ਮੈਂ ਅਸ਼ਵਨੀ ਕਾਲੇਸ਼ਾ, ਕਾਉਂਸਲਰ ਵਾਰਡ ਨੰਬਰ ਅਠਤਾਲੀ ਤੋਂ। ਅੱਜ ਗਿਲਵਾਲੀ ਗੇਟ ਚੌਂਕ ਦੇ ਵਿੱਚ ਰਵੀ ਜੀ ਨੇ, ਉਹਨਾਂ ਦੇ ਭਾਈ ਸਾਹਿਬ ਨੇ ਮਹਾਰਿਸ਼ੀ ਵਾਲਮੀਕੀ ਜਯੰਤੀ ਦੇ ਉਤਸਵ ਦੇ ਵਿੱਚ ਲੰਗਰ ਦਾ ਪ੍ਰੋਗਰਾਮ ਰੱਖਿਆ। ਮੈਂ ਤਹਿ ਦਿਲੋਂ ਆਪਣੇ ਵੱਲੋਂ, ਸਾਰੀ ਵਾਰਡ ਵੱਲੋਂ, ਸਮੂਹ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ। ਇਹ ਬੜਾ ਵੱਡਾ ਹੀ ਤਿਉਹਾਰ ਹੈ, ਜਿਹਨੂੰ ਬੜੀ ਸ਼ਰਧਾ ਪੂਰਵਕ ਨਾਲ ਹਰ ਬੰਦੇ ਨੂੰ ਮਨਾਉਣਾ ਚਾਹੀਦਾ, ਕਿਉਂਕਿ ਇਹ ਪੂਰੇ ਅੰਮ੍ਰਿਤਸਰ 'ਚ ਨਹੀਂ, ਪੂਰੇ ਹਿੰਦੁਸਤਾਨ ਨੂੰ ਇੱਕ ਇਹੋ ਜਿਹੀ ਕਿਤਾਬ ਦੀ ਰਚਯਿਤਾ ਕਰਕੇ ਦਿੱਤੀ, ਜਿਹਦਾ ਨਾਂ ਰਮਾਇਣ ਰੱਖਿਆ ਗਿਆ, ਕਿਉਂਕਿ ਮਹਰਸ਼ੀ ਵਾਲਮੀਕੀ ਜੀ ਬ੍ਰਹਮ ਗਿਆਨੀ ਹੋਏ ਸੀਗੇ। ਉਸ ਵਿਸ਼ੇਸ਼ਤਾ ਦੇ ਨਾਲ ਉਹ ਸਾਰਾ ਗਿਆਨ ਸੀਗਾ। ਇਹ ਰਮਾਇਣ ਦਾ ਪਾਠ ਜਿਹੜਾ ਸਾਰਾ ਰੱਖ ਕੇ ਹਰ ਘਰ 'ਚ ਜਿਹੜਾ ਹੈਗਾ ਰਮਾਇਣ ਦਾ ਪਾਠ ਚੱਲਦਾ। ਇਹ ਸਿਰਫ ਉਹਨਾਂ ਮਹਾਂਪੁਰਸ਼ਾਂ ਦੀ ਦੇਣ ਆ, ਜਿਨ੍ਹਾਂ ਨੂੰ ਅਸੀਂ ਸਮਸਤ ਇਲਾਕਾ ਨਿਵਾਸੀ, ਸਾਰਾ ਹਿੰਦੁਸਤਾਨ ਕੋਟੀ ਕੋਟੀ ਨਮਨ ਕਰਦੇ ਆ। ਇਸ ਜਨ ਜਿਹੜੀ ਹੈ ਦਿਹਾੜੇ ਦੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਆ। ਜੈ ਮਹਰਸ਼ੀ ਵਾਲਮੀਕੀ।
ਜੈਕਾਰਾ ਨਿਰੰਕਾਰ ਸੱਚੀ ਜੋਤ ਦਾ, ਸੱਚੇ ਦਰਬਾਰ ਕੀ। ਜੈਕਾਰਾ ਸ਼ਹਿਰਾਂ ਵਾਲੀ ਦਾ, ਸੱਚੇ ਦਰਬਾਰ। ਜੈਕਾਰਾ ਸਾਰੀ ਸਾਧ ਸੰਗਤ ਦਾ, ਸੱਚੇ ਦਰਬਾਰ। ਜੈਕਾਰਾ ਚਰਨਾਂ 'ਚ ਹਾਜ਼ਰੀਆਂ ਲਵਾਉਣ ਵਾਲੇ ਦਾ, ਸੱਚੇ ਦਰਬਾਰ। ਬਾਜੀ ਆਵੇ ਬਾਜੀ।
ਮੇਰਾ ਨਾਮ ਰਵੀ ਕੁਮਾਰ ਜੀ, ਚੌਂਕ ਗਿਲਵਾਲੀ ਗੇਟ ਦੇ ਵਿੱਚ ਅਸੀਂ ਕਰਿਆਨੇ ਸਟੋਰ ਦੀ ਦੁਕਾਨ ਹੈ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਭਗਵਾਨ ਵਾਲਮੀਕੀ ਦੇ।
ਏਰੀਆ ਸੈਂਟਰੀ ਇੰਸਪੈਕਟਰ ਰਾਜਨ ਕੇਸਰ। ਮੈਂ ਰਵੀ ਜੀ ਨੂੰ ਮਹਾਰਾਜ ਵਾਲਮੀਕੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਸਮੂਹ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਜੀ।